ਹੁਣ ਤਾਂ ਦਿਨ ਦਿਹਾੜੇ ਘਰੋਂ ਬਾਹਰ ਨਿਕਲਣ ਲੱਗਿਆਂ ਵੀ ਡਰ ਲੱਗਿਆ ਕਰੇਗਾ। ਇਹ ਅਸੀਂ ਨਹੀਂ ਕਹਿੰਦੇ, ਇਹ CCTV ਦੀ ਵੀਡਿਓ ਦੇਖ ਕੇ ਲੋਕੀ ਕਹਿੰਦੇ ਪਏ ਨੇ। ਉਹਨਾਂ ਦਾ ਕਹਿਣਾ ਹੈਗਾ ਆ ਕਿ ਪੰਜਾਬ ਦੇ ਹਾਲਾਤ ਹੁਣ ਦਿਨ ਦੇ ਦਿਨ ਵਿਗੜਦੇ ਹੀ ਜਾਂਦੇ ਪਏ ਹੈਗੇ ਆ। ਰੋਜ਼ਾਨਾ ਹਜ਼ਾਰਾਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਪਈਆਂ ਹੈਗੀਆਂ, ਸੈਂਕੜੇ ਘਟਨਾਵਾਂ ਰੋਜ਼ ਹੁੰਦੀਆਂ ਪਈਆਂ ਪੰਜਾਬ ਦੇ ਵਿੱਚ। ਇਹ ਘਟਨਾ ਤੁਸੀਂ CCTV ਦੀ ਦੇਖੋ ਕਿ ਇੱਕ ਮਹਿਲਾ ਦਿਨ ਦਿਹਾੜੇ ਸੁੰਨਸਾਨ ਗਲੀ ਦੇ ਵਿੱਚ ਆਪਦੇ ਘਰ ਵੱਲ ਨੂੰ ਜਾਂਦੀ ਪਈ ਸੀ ਕਿ ਦੋ ਮੁਸਟੰਡੇ ਬਦਮਾਸ਼ ਮੋਟਰਸਾਈਕਲ ਤੇ ਆਏ ਨੇ ਕਿ ਲਾਗੇ ਆ ਕੇ ਉਹਦਾ ਬੈਗ ਖੋਹ ਕੇ ਭੱਜ ਗਏ ਨੇ ਕਿ ਜਾਂਦੇ ਜਾਂਦੇ ਉਹਨੂੰ ਥੱਲੇ ਧੱਕਾ ਮਾਰ ਕੇ ਸੁੱਟ ਗਏ ਨੇ, ਜਿਹਦੇ ਕਰਕੇ ਉਹਦੇ ਸਿਰ ਤੇ ਸੱਟ ਵੀ ਲੱਗ ਚੁੱਕੀ ਹੈਗੀ ਆ। ਵੀਡੀਓ ਤੁਸੀਂ ਦੇਖ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਤੇ ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ ਤੇ ਕਿੰਨੇ ਹੌਸਲੇ ਇਹਨਾਂ ਲੁਟੇਰਿਆਂ ਬਦਮਾਸ਼ਾਂ ਦੇ ਬੁਲੰਦ ਹੋ ਚੁੱਕੇ ਨੇ ਤੇ ਸ਼ਰੇਆਮ ਹੁਣ ਇਹਨਾਂ ਨੂੰ ਕੰਮ ਹੀ ਇਹੋ ਰਹਿ ਗਿਆ ਕਿ ਸਵੇਰੇ ਉੱਠੋ ਤੇ ਵਾਰਦਾਤਾਂ ਕਰੋ, ਲੋਕਾਂ ਨੂੰ ਲੁੱਟੋ ਤੇ ਆਪਦੇ ਘਰਾਂ ਦੇ ਵਿੱਚ ਰਫੂ ਚੱਕਰ ਵੱਲ ਨੂੰ ਹੋ ਜਾਓ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ, ਜਰੂਰ ਆਪਣੇ ਕਮੈਂਟ ਕਰਿਓ।